ਬੀਤੇ ਦਿਨੀ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਖਿਲਾਫ ਮੋਰਚਾ ਖੋਲ੍ਹਿਆ, ਤਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੀ ਅਗਵਾਈ ਵਿੱਚ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਤਾਂ ਦੱਸ ਦਈਏ ਕਿ ਪ੍ਰਦਰਸ਼ਨ ਦੇ ਦੌਰਾਨ ਆਪ ਆਗੂਆਂ ਨੇ ਆਖਿਆ ਕਿ gangster lawrence bishnoi ਨੂੰ ਭਾਜਪਾ ਸਮਰਥਨ ਕਰ ਰਹੀ ਹੈ। ਤਾਂ ਦੂਜੇ ਪਾਸੇ ਭਾਜਪਾ ਆਗੂ ਮਨਜਿੰਦਰ ਸਿਰਸਾ ਵੱਲੋਂ ਵੀ ਗੈਂਗਸਟਰਾਂ ਦੇ ਇਨਕਾਊਂਟਰ ਉੱਤੇ ਵਿਰੋਧ ਜਤਾਇਆ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਭਾਜਪਾ ਦੇ ਖਿਲਾਫ ਪੰਜਾਬ ਭਰ 'ਚ ਪ੍ਰਦਰਸ਼ਨ ਕੀਤੇ ਗਏ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੂਬੇ ਦੇ ਵਿੱਚ ਗੈਂਗਸਟਰਵਾਦ ਨੂੰ ਖਤਮ ਕੀਤਾ ਜਾ ਰਿਹਾ ਹੈ, ਪਰ ਦਿੱਲੀ ਦੇ ਵਿੱਚ ਭਾਜਪਾ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਵੱਲੋਂ ਪ੍ਰਤੀਕਿਰਿਆ ਦਿੰਦੇ ਹੋਏ ਪੰਜਾਬ ਸਰਕਾਰ ਦੇ ਉੱਤੇ ਹੀ ਸਵਾਲ ਚੁੱਕੇ ਗਏ ਨੇ ਅਤੇ ਗੈਂਗਸਟਰਾਂ ਨੂੰ ਮੁਕਾਬਲੇ ਦੇ ਵਿੱਚ ਮਾਰਨ ਉੱਤੇ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਮਨਜਿੰਦਰ ਸਿਰਸਾ ਉੱਤੇ ਤਿੱਖਾ ਵਾਰ ਕਰਦਿਆਂ ਆਖਿਆ ਗਿਆ ਕਿ ਸਿਰਸਾ ਇੰਜ ਗੱਲ ਕਰ ਰਹੇ ਨੇ ਜਿਵੇਂ ਕੇਂਦਰ ਦੀ ਭਾਜਪਾ ਸਰਕਾਰ gangster lawrence bishnoi ਦੀ ਸਰਪ੍ਰਸਤ ਹੋਵੇ। ਤਾਂ ਮਨਜਿੰਦਰ ਸਿਰਸਾ ਦੇ ਇਸ ਬਿਆਨ ਤੋਂ ਬਾਅਦ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ, ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਤਾਂ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕੇਂਦਰ ਦੀ ਭਾਜਪਾ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਭਾਜਪਾ ਸਰਕਾਰ ਵੱਲੋਂ ਲਗਾਤਾਰ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਇਹ ਬਿਆਨ ਦਿੱਤੇ ਗਏ। ਤਾਂ ਨਾਲ ਹੀ ਆਖਿਆ ਕਿ ਪੰਜਾਬ ਦੇ ਵਿੱਚ ਗੈਰ ਸਮਾਜਿਕ ਗਤੀਵਿਧੀਆਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਦੀ ਭਾਜਪਾ ਹਮਾਇਤ ਕਰ ਰਹੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਜੋ ਕਿ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਕਦੇ ਵੀ ਨਹੀਂ ਹੋਣ ਦੇਵੇਗੀ।
ਬੇਸਿਕਲੀ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਦੋ ਵੱਡੇ ਸਵਾਲਾਂ ਦੇ ਉੱਤੇ ਪੰਜਾਬੀ ਲੋਕਾਂ ਨੂੰ ਰਾਹਤ ਦੇਣ ਲਈ ਵੱਡਾ ਅੰਦੋਲਨ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਅੰਦਰ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਦੂਜੇ ਪਾਸੇ ਜਿਹੜੇ ਗੈਂਗਸਟਰ ਨੇ, ਜਿਹੜੇ gangster ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਰਹੇ ਆ ਔਰ ਵੱਡੀਆਂ ਵਾਰਦਾਤਾਂ ਕਰ ਰਹੇ ਆ। ਸੋ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ, ਪੰਜਾਬ ਦੇ ਲੋਕਾਂ ਦਾ ਜਿਹੜਾ ਵੀ ਕੋਈ ਸੁਰੱਖਿਆ ਨਾਲ ਜੁੜਿਆ ਸਵਾਲ ਹੈ, ਮੁੱਦਾ, ਉਹਦੇ ਉੱਤੇ ਵੱਡੀਆਂ ਪਹਿਲ ਕਦਮੀਆਂ ਲਈਆਂ ਨੇ। ਪਰ ਅਫਸੋਸ ਇਸ ਗੱਲ ਦਾ ਕਿ ਕੇਂਦਰ ਦੀ ਬੀਜੇਪੀ ਸਰਕਾਰ ਕੇਂਦਰ ਦੀ ਬੀਜੇਪੀ ਸਰਕਾਰ ਲਗਾਤਾਰ ਜਿਹੜੀਆਂ ਵਿਰੋਧੀ ਪਾਰਟੀ ਦੀਆਂ ਸਟੇਟ ਗਵਰਨਮੈਂਟਾਂ ਨੇ ਉਹਨਾਂ ਨੂੰ ਸਥਿਰ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀਆਂ ਨੇ, ਤੇ ਜਿਨ੍ਹਾਂ ਵਿੱਚੋਂ ਪੰਜਾਬ ਵੀ ਇੱਕ ਹੈ। ਪੰਜਾਬ ਇਸ ਕਰਕੇ ਉਹਨਾਂ ਨੂੰ ਰੋਕਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵੱਡੇ ਵੱਡੇ ਮਸਲੇ ਹੱਲ ਕਰ ਰਹੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਇਹ ਸਰਕਾਰ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕਿਉਂ ਕੰਮ ਕਰ ਰਹੀ ਹੈ। ਸੋ ਲਗਾਤਾਰ ਜਿਹੜੇ ਗੈਂਗਸਟਰ ਉਹਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ। ਸੋ ਗੁਜਰਾਤ ਦੀ ਜੇਲ੍ਹਾਂ ਦੇ ਅੰਦਰ ਜਿਹੜੇ ਨਾਮੀ ਗੈਂਗਸਟਰ ਨੇ, ਜਿਨ੍ਹਾਂ ਵਿੱਚ ਬਿਸ਼ਨੋਈ ਵੀ ਹੈ, Lawrence Bishnoi, ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ, ਔਰ ਐਸੇ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੇ ਕਾਰੋਬਾਰੀ ਲੋਕਾਂ ਨੂੰ ਫੋਨ ਕਰਾ ਕੇ, ਉਹਨਾਂ ਨੂੰ ਦਬਕੇ ਮਾਰ ਕੇ, ਉਹਨਾਂ ਨੂੰ ਡਰਾ ਕੇ ਉਹਨਾਂ ਕੋਲ ਫਿਰੌਤੀਆਂ ਮੰਗਣ ਦੀਆਂ ਜਿਹੜੀਆਂ ਅਸਫਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਉਹਨਾਂ ਦੇ ਵਿੱਚੋਂ ਤੁਸੀਂ ਦੇਖਿਆ ਥੋੜੇ ਦਿਨ ਪਹਿਲਾਂ ਇੱਕ ਬਹੁਤ ਹੀ ਕਾਰੋਬਾਰੀ ਸੰਜੇ ਵਰਮਾ ਜੀ ਦਾ ਜਿਹੜਾ ਮਰਡਰ ਹੁੰਦਾ ਅਬੋਹਰ ਦੇ ਅੰਦਰ, ਸੋ ਉਹਦੀ ਇੱਕ ਜਿੰਦੀ ਜਾਗਦੀ ਉਦਾਹਰਨ ਆ ਵੀ ਉਹ ਕਿਵੇਂ ਬਿਸ਼ਨੋਈ ਜਿਹੜਾ ਗੁਜਰਾਤ ਦੀ ਜੇਲ੍ਹਾਂ ਤੋਂ ਬਹਿ ਕੇ ਉੱਥੋਂ ਸਾਰਾ ਆਪਰੇਟ ਉਹ ਕਰ ਰਿਹਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੀਜੇਪੀ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਨਾ ਖੇਡੇ। ਸੋ ਅੱਜ ਅਸੀਂ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣ ਲਈ ਆਏ ਆ ਕਿ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਜਿੱਥੇ ਗਰੰਟੀ ਆ, ਮਾਨਯੋਗ ਮੁੱਖ ਮੰਤਰੀ ਜੀ ਦੇ ਪ੍ਰਤੀ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ, ਉਹਦੇ ਨਾਲ ਦੀ ਨਾਲ ਬੀਜੇਪੀ ਜਿਹੜੀ ਗੈਂਗਸਟਰਾਂ ਨੂੰ ਪਾਲਦੀ ਆ, ਉਹਨਾਂ ਨੂੰ ਹੱਲਾਸ਼ੇਰੀ ਦਿੰਦੀ ਆ, ਉਹ ਬੰਦ ਕਰੇ, ਵਰਨਾ ਪੰਜਾਬ ਦੇ ਲੋਕ ਇਹ ਸਾਰਾ ਕੁਝ ਦੇਖ ਰਹੇ ਆ। ਸੋ ਅਸੀਂ ਪੰਜਾਬ ਨੂੰ ਕਿਸੇ ਵੀ ਤਰ੍ਹਾਂ, ਜਿਸ ਤਰ੍ਹਾਂ ਉਹ ਪੰਜਾਬ ਨੂੰ ਅੱਗ ਦੀ ਭੱਠੀ 'ਚ ਝੋਕਣ ਦੇ ਕੋਸ਼ਿਸ਼ਾਂ ਕਰਦੀ ਆ, ਸੋ ਦੋਹਰਾ ਕਰੈਕਟਰ ਹੈ ਬੀਜੇਪੀ ਦਾ ਪੰਜਾਬ ਦੇ ਪ੍ਰਤੀ। ਸੋ ਨਾ ਕੇਵਲ ਇੱਕ ਸਵਾਲ ਦੇ ਅਨੇਕਾਂ ਸਵਾਲਾਂ ਦੇ ਉੱਤੇ ਪੰਜਾਬ ਦਾ ਆਰਡੀਐਫ ਡੱਕਿਆ ਅੱਠ ਹਜ਼ਾਰ ਕਰੋੜ ਰੁਪਈਆ, ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਡੱਕਿਆ, ਔਰ ਹੋਰ ਤਾਂ ਹੋਰ ਸਾਡੇ ਪਾਣੀਆਂ ਤੇ ਡਾਕਾ ਮਾਰਨ ਦੇ ਲਈ ਜਿਹੜਾ ਚਾਹੇ ਉਹ ਬੀਬੀਐਮ ਦੇ ਰਾਹੀਂ ਹੋਵੇ, ਮਤਲਬ ਹਰ ਪਲ ਹਰ ਘੜੀ ਪੰਜਾਬ ਦੇ ਪ੍ਰਤੀ ਜਿਹੜੀ ਉਹਨਾਂ ਦੀ ਅੱਖ ਹੈ ਉਹ ਵੈਰੀਆਂ ਵਾਲੀ ਹੈ, ਸਵੱਲੀ ਨਹੀਂ। ਸੋ ਅਸੀਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹ ਉਹ ਲੋਕ ਨੇ ਜਦੋਂ ਅਬੋਹਰ ਦੇ ਅੰਦਰ ਉਸ ਵਪਾਰੀ ਭਰਾ ਦਾ ਕਤਲ ਹੁੰਦਾ, ਮਰਡਰ ਹੁੰਦਾ, ਤੇ ਉਹ ਹੱਲਾਸ਼ੇਰੀ ਪਾਉਂਦੇ ਆ ਕਿ ਉਹਦੇ ਦੋਸ਼ੀ ਫੜੇ ਜਾਣ, ਉਹਦੇ ਦੋਸ਼ੀ ਟੰਗੇ ਜਾਣ। ਤੇ ਜਦੋਂ ਮਾਨ ਸਾਹਿਬ ਦੀ ਸਰਕਾਰ ਨੇ ਉਹ ਦੋਸ਼ੀ ਫੜੇ ਆ, ਟੰਗੇ ਆ, ਤਾਂ ਉਹਨਾਂ ਦੀਆਂ ਜ਼ਾਤਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਅੰਦਰ ਮਤਲਬ ਜਿਹੜਾ ਆ ਉਹਨੂੰ ਉਹਨਾਂ ਦੇ ਜਿਹੜਾ ਐਨਕਾਊਂਟਰ ਹੋਇਆ ਉਹਨੂੰ ਮਤਲਬ ਜਿਹੜਾ ਉਹਦੇ ਪ੍ਰਤੀ ਮਗਰਮੱਛ ਦੇ ਹੱਸੂ ਜਿਹੜੇ ਆ ਵਗਾਏ ਜਾ ਰਹੇ। ਸੋ ਬੀਜੇਪੀ ਨੂੰ ਪੰਜਾਬ ਦੇ ਲੋਕ ਦੇਖ ਰਹੇ ਆ। ਅਸੀਂ ਹਰ ਸ਼ਹਿਰੀ ਦੀ, ਹਰ ਪੰਜਾਬੀ ਦੀ ਜਿਹੜੀ ਆ ਸੁਰੱਖਿਆ ਜਿਹੜੀ ਆ ਉਹਦੇ ਲਈ ਸਾਡੀ ਵਚਨਬੱਧ ਆ। ਜਿਹੜਾ ਵੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਊਗਾ, ਸਰਕਾਰ ਉਹਦੇ ਖਿਲਾਫ ਸਖਤੀ ਨਾਲ ਨਿਪਟੇਗੀ, ਚਾਹੇ ਕਿੱਡਾ ਵੱਡਾ ਵੀ ਗੈਂਗਸਟਰ ਕਿਉਂ ਨਾ ਹੋਵੇ। ਲੇਕਿਨ ਅੰਤ ਦੇ ਵਿੱਚ ਇਹੀ ਗੱਲ ਕਹਾਂਗੇ ਕਿ ਬੀਜੇਪੀ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਤਬਾਹੀ ਵੱਲ ਨਾ ਧੱਕੇ, ਇਹਦੇ ਰਾਹੀਂ ਉਹ ਰਾਜਸੀ ਰੋਟੀਆਂ ਸੇਕਣ ਦਾ ਕੰਮ ਨਾ ਕਰੇ। ਪੰਜਾਬ ਦੇ ਲੋਕਾਂ ਦੀ ਇਕੱਲੇ ਇਕੱਲੇ ਬੰਦੇ ਦੀ ਸਾਡੇ ਲਈ ਜ਼ਿੰਦਗੀ ਬਹੁਤ ਕੀਮਤੀ ਆ। ਸੋ ਅੱਜ ਬੀਜੇਪੀ ਨੂੰ ਨੰਗਾ ਕਰਨ ਦੇ ਲਈ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਪਠਾਨਕੋਟ ਦੇ ਅੰਦਰ ਕੀਤਾ ਗਿਆ। ਸਾਡੇ ਜ਼ਿਲ੍ਹਾ ਪ੍ਰਧਾਨ ਅਮਨ ਸੰਧੂ ਜੀ ਦੀ ਅਗਵਾਈ ਦੇ ਵਿੱਚ ਔਰ ਮੇਰੇ ਬੜੇ ਪਿਆਰੇ ਅਜ਼ੀਜ਼ ਭੂਤੀ ਸ਼ਰਮਾ ਜੀ, ਅਹਿਮਦ ਮੰਟੂ ਜੀ, ਹੋਰ ਸਾਡੇ ਸਾਰੇ ਯੂਥ ਦੇ ਆਗੂ ਸਾਹਿਬਾਨਾਂ ਨੇ। ਸੋ ਇਹੀ ਕਵਾਂਗੇ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਹੋਵੇ, ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋਵੇ, ਹਰ ਕੀਮਤ ਤੇ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਰਾਖੀ ਕਰੂਗੀ ਤੇ ਬੀਜੇਪੀ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਸਾਰਾ ਕੁਝ ਦੇਖ ਰਹੇ ਆ।
ਦੇਖੋ ਜੀ, ਇਹ ਗੱਲ ਪਹਿਲਾਂ ਤੋਂ ਸਾਨੂੰ ਸਾਰਿਆਂ ਨੂੰ ਜ਼ਾਹਿਰ ਸੀਗੀ ਕਿ ਬੀਜੇਪੀ ਜਿਹੜੀ ਹੈਗੀ ਹੈ, ਉਹ ਗੁੰਡਿਆਂ ਦਾ ਸਾਥ ਦਿੰਦੀ ਹੈ, ਗੈਂਗਸਟਰਾਂ ਦਾ ਸਾਥ ਦਿੰਦੀ ਹੈ। ਹੁਣ ਇਹ ਗੱਲ ਸਪਸ਼ਟ ਹੋ ਚੁੱਕੀ ਹੈ, because Abohar ਦੇ ਵਿੱਚ ਤੁਸੀਂ ਸਾਰੇ ਜਿੱਦਾਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਮੰਦਭਾਗੀ ਘ- ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਕੱਪੜਾ ਵਪਾਰੀ ਨੂੰ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀਗਾ। ਉਹਦੇ ਐਕਸ਼ਨ ਦੇ ਉੱਤੇ ਸਾਡੀ ਪੰਜਾਬ ਪੁਲਿਸ ਨੇ ਏਡਾ ਵੱਡਾ ਉਪਰਾਲਾ ਲਿਆ, ਗੈਂਗਸਟਰਾਂ ਨੂੰ ਐਨਕਾਊਂਟਰ ਕੀਤਾ ਤੇ ਜੇ ਬਾਕੀ ਜਾਣੇ ਸੀਗੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ। ਲੇਕਿਨ ਉਹਦੇ ਸਾਨੂੰ ਸਪੋਰਟ ਕਰਨ ਦੇ ਬਜਾਏ ਇਹਨਾਂ ਦੇ ਅਹ, ਇੱਕ ਬੰਦੇ ਨੇ, ਜਿਹੜੇ ਕਿ ਦਿੱਲੀ ਦੇ ਮਨਜਿੰਦਰ ਸਿਰਸਾ ਜੀ ਨੇ, ਦਿੱਲੀ ਦੇ ਵਿੱਚ ਬੀਜੇਪੀ ਦੇ ਵੱਡੇ ਆਗੂ, ਉਹਨਾਂ ਨੇ ਕਿਹਾ ਕਿ ਮਾਵਾਂ ਦੇ ਪੁੱਤ ਮਰ ਗਏ। ਮਾਵਾਂ ਦੇ ਪੁੱਤ ਨਹੀਂ, ਗੈਂਗਸਟਰਸ ਮਰੇ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਇੱਥੇ ਮਾਹੌਲ ਬਹੁਤ ਗੰਦਾ ਪੈਦਾ ਕਰਕੇ ਰੱਖਿਆ ਹੈ ਤੇ ਬਹੁਤ ਸਾਰੇ ਮਾਵਾਂ ਦੇ ਪੁੱਤ ਮਾਰੇ ਹੈ। ਉਹਦੇ ਨਾਲ ਨਾਲ ਸਾਡੇ ਪੰਜਾਬ ਸਰਕਾਰ ਦਾ ਐਡਾ ਵੱਡਾ ਇੱਕ ਉਪਰਾਲਾ ਹੋਇਆ ਹੈ ਅਮ, ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਜਦੋਂ ਅਸੀਂ ਇਹਨਾਂ ਦੇ ਬਿਕਰਮ ਮਜੀਠੀਆ ਨੂੰ ਚੁੱਕ ਕੇ ਅਸੀਂ ਅੰਦਰ ਕੀਤਾ, ਠੀਕ ਹੈ, ਸਰਕਾਰ ਨੇ ਐਕਸ਼ਨ ਲਿਆ ਤੇ ਉਹਨਾਂ ਨੂੰ ਅੰਦਰ ਕੀਤਾ, ਤੇ ਉਸ ਤੋਂ ਸਾਰੀ ਕਾਂਗਰਸ, ਸਾਰੀ ਬੀਜੇਪੀ ਇਕੱਠੀ ਹੋ ਗਈ, ਠੀਕ ਹੈ, ਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜੀ ਇਹ ਬਹੁਤ ਗਲਤ ਕੀਤਾ ਹੈ। ਲੇਕਿਨ ਆਬਵੀਅਸਲੀ ਜਿਹੜਾ ਵੀ ਬੰਦਾ ਡਰੱਗਸ ਦੇ ਮਾਮਲੇ ਦੇ ਵਿੱਚ ਰਹੂਗਾ, ਪੰਜਾਬ ਸਰਕਾਰ ਉਹਨੂੰ ਬਖਸ਼ੂਗੀ ਨਹੀਂ ਤੇ ਉਹਦਾ ਸ਼ਰੇਆਮ ਨਿਖੇਧ ਕਰੂਗੀ।